ਸਤਿ ਸ਼੍ਰੀ ਅਕਾਲ ਜੀ, Radhe punjabi jutti welcome ਕਰਦੇ ਹਾਂ ਤੇ ਆਪਾਂ ਅੱਜ ਦਿਖਾਵਾਂ ਤੁਹਾਨੂੰ ਕੈਜੂਅਲ ਵੇਅਰ ਜੁੱਤੀਆਂ ਜੀ, ਬਹੁਤ ਵਧੀਆ ਰੇਟ ਤੇ, ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਨੇ ਸਾਰੀਆਂ ਜੁੱਤੀਆਂ ਜੀ। ਡਿਜ਼ਾਈਨਿੰਗ ਦੇਖਦੇ ਜਾਓ, ਪਹਿਲਾਂ ਤਾਂ ਇੱਕ ਨਿਗਾਹ ਮਾਰ ਲਓ ਜੀ। ਦੇਖੋ, ਸੈਂਪਲ ਬਹੁਤ ਤਰ੍ਹਾਂ ਦੇ ਨੇ ਜੀ, ਡਿਜ਼ਾਈਨ ਬਹੁਤ ਤਰ੍ਹਾਂ ਦੇ। ਦੇਖੋ, ਕੱਟ ਵਰਕ ਦੇ ਵਿੱਚ ਹੈ, ਸਿਰਫ 5-500 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਜਿੱਥੇ ਮਰਜ਼ੀ ਆਰਡਰ ਕਰ ਸਕਦੇ ਹੋ। ਸਾਈਜ਼ ਹੋਣਗੇ 37 ਤੋਂ 40, 35, 36 ਮਿਲ ਜੂਗਾ ਕੁਝ ਕੇਸਾਂ ਦੇ ਵਿੱਚ ਜੀ। ਦੇਖ ਸਕਦੇ ਹੋ, ਡਿਜ਼ਾਈਨ ਦੇਖੀ ਜਾਓ ਜੀ। ਜੇ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲਓ ਤੇ ਸਾਨੂੰ WhatsApp ਕਰ ਦਿਓ ਜੀ। WhatsApp number note ਕਰ ਲਓ, 90231 68920। ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਨੇ ਜੀ ਆ ਜੁੱਤੀਆਂ। ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਪਿਓਰ ਲੈਦਰ ਹੋਣਗੇ ਜੀ, ਸਾਫ ਵਰਕ ਹੈ ਜੀ। ਦੇਖ ਸਕਦੇ ਹੋ, ਜਰੀ ਵਰਕ ਕੀਤਾ ਹੋਇਆ, ਬਹੁਤ ਵਧੀਆ ਕੰਮ ਹੈ ਜੀ। ਦੇਖ ਸਕਦੇ ਹੋ ਜੀ, ਪਿਓਰ ਲੈਦਰ। ਦੇਖੋ ਜੀ, ਡਿਜ਼ਾਈਨਿੰਗ ਇੱਕ ਵਾਰੀ ਸਾਰੀ ਚੈੱਕ ਕਰ ਲਓ ਜੀ। ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਸ਼ੋਪ ਵੀ ਵਿਜ਼ਿਟ ਕਰ ਸਕਦੇ ਹੋ, Radhe punjabi jutti, ਨੇੜੇ ਕ੍ਰਿਸ਼ਨਾ ਮੰਦਿਰ, ਮੇਨ ਬਾਜ਼ਾਰ, ਬਰੇਟਾ ਮੰਡੀ, ਡਿਸਟ੍ਰਿਕਟ ਮਾਨਸਾ ਜੀ। ਬਹੁਤ ਵਧੀਆ ਜੁੱਤੇ, ਫੁੱਲੀ ਕੰਫਰਟੇਬਲ ਹੋਣਗੇ ਜੀ, ਡਬਲ ਪੈਡਡ ਜੁੱਤੀਆਂ ਨੇ। ਧੰਨਵਾਦ।